ਹਾਂਜੀ, ਇਹ ਮੈਚਿੰਗ ਸੂਟ ਰਹਿਣਗੇ ਵਿਦ ਦੁਪੱਟਾ। ਫੈਬਰਿਕ ਬਹੁਤ ਅੱਛਾ ਤੇ ਪਿਓਰ ਕਾਟਨ ਦੇ ਰਹਿਣਗੇ। ਸ਼ਰਟ ਪ੍ਰਿੰਟਡ ਰਹੇਗੀ ਵੱਡੇ ਪਣੇ ਦੇ ਵਿੱਚ 170 ਦੀ, 75 ਦੀ ਤੇ ਜੋ ਨਾਰਮਲ ਪਣੇ ਚੋਂ 2.5 ਮੀਟਰ ਮਿਲੇਗੀ। ਪਲੇਨ ਇਸ ਦੇ ਨਾਲ 2.5 ਮੀਟਰ ਦੀ ਬਾਟਮ ਰਹੇਗੀ ਨਾਰਮਲ ਪਣੇ ਦੇ ਵਿੱਚ। ਨਾਲ ਤੁਹਾਨੂੰ ਪਿਓਰ ਕਾਟਨ ਦਾ ਲਾਈਨਿੰਗ ਵਾਲਾ ਦੁਪੱਟਾ, ਟਾਈ ਡਾਈ ਦੁਪੱਟਾ ਰਹੇਗਾ। ਦੁਪੱਟੇ ਦੀ ਜੋ ਲੈਂਥ ਰਹੇਗੀ, 2.5 ਮੀਟਰ ਦੁਪੱਟਾ ਰਹੇਗਾ, ਫੁੱਲ ਸਾਈਜ਼ ਦਾ ਦੁਪੱਟਾ ਮਿਲੇਗਾ। ਤੁਸੀਂ ਇਹ 950 ਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਬਹੁਤ ਅੱਛੇ ਪ੍ਰਿੰਟ ਨੇ ਐਂਡ ਬਹੁਤ ਹੀ ਸੋਹਣੇ ਰੰਗਾਂ ਦੇ ਵਿੱਚ ਨੇ। WhatsApp number ਆਪਣਾ ਮੈਂਸ਼ਨ ਆ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਇਹ ਵਿਦਆਊਟ ਦੁਪੱਟਾ ਸੂਟ ਰਹਿਣਗੇ, ਪਿਓਰ ਕਾਟਨ ਦੇ, ਨਿਊ ਪ੍ਰਿੰਟ ਆਏ ਹੋਏ ਨੇ। ਫੈਬਰਿਕ ਬਹੁਤ ਹੀ ਅੱਛਾ, ਵਿਦਆਊਟ ਲਾਈਨਿੰਗ ਸਟਿਚ ਹੋਣਗੇ ਤੇ ਤੁਸੀਂ ਇਹਨਾਂ ਸੂਟਾਂ ਨੂੰ ਵੀ ਬਾਈ ਕਰਨ ਲਈ ਆਰਡਰ ਕਰ ਸਕਦੇ ਹੋ। ਪ੍ਰਿੰਟਡ ਸ਼ਰਟ ਆ, ਪਲੇਨ ਬਾਟਮ ਆ। ਨਾਰਮਲ ਪਣੇ ਦੇ ਵਿੱਚ 2.5 ਮੀਟਰ, ਵੱਡੇ ਪਣੇ ਦੇ ਵਿੱਚ 170 ਦੀ ਸ਼ਰਟ ਆ ਤੇ ਬਾਟਮ ਵੀ ਨਾਰਮਲ ਪਣੇ 'ਚ ਲੈ ਸਕਦੇ ਹੋ, ਵੱਡੇ ਪਣੇ 'ਚ ਵੀ ਲੈ ਸਕਦੇ ਹੋ ਤੇ 550 'ਚ ਇਹ ਸੂਟ ਤੁਸੀਂ ਵਿਦਆਊਟ ਦੁਪੱਟਾ ਬਾਈ ਕਰ ਸਕਦੇ ਹੋ। ਨਵੇਂ ਨਵੇਂ ਪ੍ਰਿੰਟ ਤੇ ਡਿਜ਼ਾਈਨਰ ਸੂਟ ਦੇਖਣ ਲਈ, ਨਵੇਂ ਆਪਾਂ ਪ੍ਰਿੰਟ ਲੈ ਕੇ ਆਉਂਦੇ ਹਾਂ। ਹਰ ਰੋਜ਼ ਨਵਾਂ ਪ੍ਰਿੰਟ ਹੁੰਦਾ ਤੇ ਹਰ ਰੋਜ਼ ਨਵੇਂ ਡਿਜ਼ਾਈਨਰ ਸੂਟ ਹੁੰਦੇ। ਇਸ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।